ਬਲਵੰਤ ਸਿੰਘ ਰਾਜੋਆਣਾ ਦੀ ਇੱਕ ਚਿੱਠੀ ਦੀ ਚਰਚਾ ਹੈ ਔਰ ਉਹ ਚਿੱਠੀ ਵਿੱਚ ਬਲਵੰਤ ਸਿੰਘ ਰਾਜੋਆਣਾ ਸੰਬੋਧਨ ਹੁੰਦੇ ਹੈ ਕੌਮ ਦੇ ਜਥੇਦਾਰ ਗਿਆਨੀ kuldeep singh gargaj ਨੂੰ, ਔਰ ਉਸ ਚਿੱਠੀ ਦੇ ਵਿੱਚ ਬੜੇ ਤਿੱਖੇ ਅਲਫਾਜ਼ ਵਰਤੇ ਗਏ ਨੇ। ਪਰ ਆਖਿਰਕਾਰ ਉਸ ਚਿੱਠੀ ਨੂੰ ਲਿਖਣ ਦਾ ਅਸਲ ਮੰਤਵ ਕੀ ਹੈ, ਕਿਉਂਕਿ ਐਮਪੀ ਗੁਰਜੀਤ ਔਜਲਾ ਦੇ ਕਹਿਣ ਮੁਤਾਬਕ ਇਹਦੇ ਪਿੱਛੇ ਕੋਈ ਹੋਰ ਤਾਕਤਾਂ ਨੇ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, Oneindia Punjabi ਤੇ ਸਵਾਗਤ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਕੁਝ ਚਿੱਠੀਆਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਿਖਦੇ ਨੇ ਤੇ ਉਸ ਤੋਂ ਬਾਅਦ ਇੱਕ ਚਿੱਠੀ ਜੇਲ੍ਹ ਚੋਂ ਆਈ ਹੈ ਬਲਵੰਤ ਸਿੰਘ ਰਾਜੋਆਣਾ ਦੀ। ਤੁਸੀਂ ਉਸ ਚਿੱਠੀ ਨੂੰ ਤੇ ਉਹਨਾਂ ਚਿੱਠੀਆਂ ਨੂੰ ਕਿਵੇਂ ਦੇਖਦੇ ਹੋ?
ਦੇਖੋ, jathedarkuldeepsinghgargaj ਜਿਹੜੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਨੇ, ਉਸ ਮਹਾਨ ਤਖਤ ਦੀ ਤੇ ਵਿਰਾਜਮਾਨ ਨੇ ਜਿਹੜੇ ਸਾਨੂੰ ਗੁਰੂ ਸਾਹਿਬਾਨ ਨੇ ਧਰਮ ਤੇ ਨਾਲ ਨਾਲ ਆਪਣੇ ਅਧਿਕਾਰਾਂ ਦੀ ਰੱਖਿਆ ਕਰਨ ਲਈ ਸਿਰਜਿਆ ਸੀ। ਔਰ ਸਾਡੇ ਲਈ ਇਹ ਫਖਰ ਦੀ ਗੱਲ ਹੈ ਕਿ ਜਿੱਥੇ ਸ਼੍ਰੋਮਣੀ ਗੁਰਦੁਆਰਾ ਔਰ ਖੇਤਰੀ ਪਾਰਟੀਆਂ ਦਾ ਦਾਇਰਾ ਇੱਕ ਸੂਬੇ ਤੱਕ ਹੈ, ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਦਾਇਰਾ ਪੂਰੇ ਸੰਸਾਰ 'ਚ ਹੈ। ਭਾਵੇਂ ਕੈਨੇਡਾ 'ਚ ਬੈਠੇ ਹੋਣ, ਭਾਵੇਂ ਅਮਰੀਕਾ 'ਚ ਬੈਠੇ ਹੋਣ, ਸਾਰੀ ਸਿੱਖ ਕੌਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਬੱਝੀ ਹੋਈ ਹੈ ਤੇ ਉਹਨਾਂ ਦੇ ਅੱਗੇ ਨਤਮਸਤਕ ਹੈ ਤੇ ਉਹਨਾਂ ਦੇ ਹਰ ਹੁਕਮ ਦੀ ਪਾਲਣਾ ਬਾਹਰਲੇ ਮੁਲਕਾਂ 'ਚ ਵੀ ਕੀਤੀ ਜਾਂਦੀ ਹੈ। ਸਵਾਲ ਹੁਣ ਇਹ ਖੜਾ ਹੋਇਆ ਕਿ jathedarkuldeepsinghgargaj ਨੇ ਵੀਰ ਬਾਲ ਦਿਵਸ ਦੇ ਬਾਰੇ ਪੰਜਾਬ ਦੇ ਜਿਹੜੇ ਲੋਕ ਸਭਾ ਦੇ ਮੈਂਬਰ ਨੇ ਉਹਨਾਂ ਨੂੰ ਚਿੱਠੀ ਲਿਖ ਕੇ ਇਹ ਆਗ੍ਰਹਿ ਕੀਤਾ ਹੈ ਕਿ ਇਹਦਾ ਨਾਮ ਸ਼ਹੀਦੀ ਸਾਹਿਬਜ਼ਾਦੇ, ਜਿਹੜਾ ਸਾਹਿਬਜ਼ਾਦੇ ਸ਼ਹੀਦੀ ਦਿਵਸ ਐਲਾਨਿਆ ਜਾਵੇ ਤਾਂ ਕਿ ਜੋ ਹੈ ਸਿੱਖ ਕੌਮ ਇਹਨੂੰ ਪੂਰੀ ਤਰ੍ਹਾਂ ਪ੍ਰਮਾਣਿਤ ਕਰੇ।
ਹੂੰ।
ਉਹਨਾਂ ਦੀ ਬਿਲਕੁਲ ਗੱਲ ਠੀਕ ਹੈ, ਕਿਉਂਕਿ ਕੇਂਦਰ ਸਰਕਾਰ ਨੇ ਵੀਰ ਬਾਲ ਦਿਵਸ ਦੀ ਘੋਸ਼ਣਾ ਕਰਕੇ ਉਹਨਾਂ ਨੇ ਜ਼ਰੂਰ ਇੱਕ ਹਮਾਇਤ ਜਿਹੜੀ ਹੈ ਸਿੱਖ ਕੌਮ ਦੇ ਬਾਰੇ ਦਰਸਾਈ ਹੈ ਕਿ ਅਸੀਂ ਸਿੱਖ ਕੌਮ ਦੇ ਪ੍ਰਤੀ ਨਾਲ ਨਾਲ ਚੱਲਣ ਵਾਲੇ ਹਾਂ ਤੇ ਉਹਨਾਂ ਦੇ ਜ਼ਖਮਾਂ ਨੂੰ ਅਸੀਂ ਮਹਿਸੂਸ ਕਰਦੇ ਹਾਂ।
ਹੂੰ।
ਲੇਕਿਨ ਜਦੋਂ ਦਾ ਵੀਰ ਬਾਲ ਦਿਵਸ ਐਲਾਨਿਆ ਗਿਆ, ਮੈਨੂੰ ਲੱਗਦਾ ਹੈ ਕਿ ਉਸ ਦਿਨ ਤੋਂ ਬਾਅਦ ਕਈ ਵਾਰ ਇਹ ਮੰਗ ਉੱਠ ਚੁੱਕੀ ਹੈ, ਲੇਕਿਨ ਇਸ ਮੰਗ ਦੇ ਉੱਤੇ ਕੇਂਦਰ ਸਰਕਾਰ ਵੱਲੋਂ ਵਿਚਾਰਿਆ ਹੀ ਨਹੀਂ ਗਿਆ, ਜਦ ਕਿ ਉਹਨਾਂ ਲਈ ਕੋਈ ਔਖਾ ਨਹੀਂ ਹੈ। ਹੁਣ ਮਨਰੇਗਾ ਦਾ ਨਾਮ ਬਦਲਣਾ ਸੀ, ਕਿੰਨੀ ਕੁ ਉੱਥੇ ਬਹਿਸਬਾਜ਼ੀ ਹੋਈ, ਕਿੰਨੀ ਕੁ ਚਰਚਾ ਹੋਈ, ਇੱਕ ਦਿਨ 'ਚ ਬਦਲ ਕੇ ਪਰੇ ਕੀਤਾ। ਉਹਨਾਂ ਨੇ ਉਹਦਾ ਨਾਮ ਜੀ ਰਾਮ ਜੀ ਰੱਖ ਦਿੱਤਾ। ਕਿਸੇ ਸਟੇਸ਼ਨ ਦਾ ਨਾਮ ਬਦਲਣਾ ਹੋਵੇ, ਜ਼ਿਲ੍ਹੇ ਦਾ ਨਾਮ ਬਦਲਣਾ ਹੋਵੇ, ਪ੍ਰਯਾਗਰਾਜ ਕਰਨਾ ਹੋਵੇ, ਕੋਈ ਔਖਾ ਕੰਮ ਨਹੀਂ ਹੈ ਸਰਕਾਰਾਂ ਲਈ। ਨਾਮ ਬਦਲਣੇ ਉਹਨਾਂ ਲਈ ਇੱਕ ਦਿਨ ਦੀ ਖੇਡ ਹੈ। ਔਰ ਜਦ ਸਿੱਖ ਕੌਮ ਇੰਨੀ ਮੰਗ ਕਰ ਰਹੀ ਹੈ, ਪਹਿਲੀ ਗੱਲ ਤਾਂ ਹੈ ਕਿ ਜਥੇਦਾਰ ਸਾਹਿਬਾਨ ਨੂੰ ਪੱਤਰ ਲਿਖਣ ਦੀ ਜ਼ਰੂਰਤ ਹੀ ਨਾ ਮਹਿਸੂਸ ਹੋਵੇ। ਸਿੱਖ ਕੌਮ ਦਿੱਲੀ ਦੇ ਵਿੱਚ ਲੋਕ ਸਭਾ 'ਚ ਖੁਦ ਮੰਗ ਕਰੇ ਕਿ ਵੀਰ ਬਾਲ ਦਿਵਸ ਜਿਹੜਾ ਅਸੀਂ ਬਾਰ-ਬਾਰ ਕਹਿ ਚੁੱਕੇ ਹਾਂ, ਇਹਨੂੰ ਸ਼ਹੀਦੀ ਸਾਹਿਬਜ਼ਾਦੇ ਦਿਵਸ ਜਿਹੜਾ ਉਹ ਐਲਾਨਿਆ ਜਾਵੇ। ਲੇਕਿਨ ਇਹ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ ਕਿ ਜਥੇਦਾਰ ਸਾਹਿਬਾਨ ਨੂੰ ਲੈਟਰ ਲਿਖਣੀ ਪਵੇ, ਕਿਉਂਕਿ ਇਹ ਸਿੱਖ ਕੌਮ ਦਾ ਫਰਜ਼ ਹੈ। ਜਿਹੜਾ ਸਿੱਖ ਲੋਕ ਸਭਾ, ਰਾਜ ਸਭਾ 'ਚ ਮੈਂਬਰ ਹੈ, ਉਹਨੂੰ ਆਪਣੇ ਆਪ ਆਵਾਜ਼ ਉਹਦੇ ਅੰਤਰਾਤਮਾ ਤੋਂ ਚੁੱਕਣੀ ਚਾਹੀਦੀ, ਜਿਹੜੀ ਮੇਰੀ ਆਪਣੀ ਸੋਚ ਹੈ। ਦੂਸਰਾ, ਮੈਂ ਕੁਝ ਗੱਲਾਂ ਦੇ ਨਾਲ ਭਾਈ ਬਲਵੰਤ ਸਿੰਘ ਰਾਜੋਆਣਾ ਨਾਲ ਸਹਿਮਤ ਹਾਂ ਕਿ ਸਨ ਜਥੇਦਾਰ ਸਾਹਿਬਾਨ ਹੁਕਮ ਜਾਰੀ ਕਰ ਸਕਦੇ ਆ, ਕੌਮ ਤੋਂ ਉਸ ਹੁਕਮ ਦੀ ਪਾਲਣਾ ਕਰਵਾਉਣੀ ਚਾਹੀਦੀ ਹੈ ਉਹਨਾਂ ਨੂੰ। ਇਹ ਉਹ ਜਥੇਦਾਰ ਸਾਹਿਬਾਨ ਦਾ ਤਖਤ ਹੈ ਜਿੱਥੇ ਮਹਾਰਾਜਾ ਰਣਜੀਤ ਸਿੰਘ ਅੰਮ੍ਰਿਤਸਰ ਦੇ ਬਾਹਰ ਗੇਟ ਤੋਂ ਹੀ ਜੁੱਤੀਆਂ ਲਾਹ ਕੇ ਤੇ ਪੈਰੇ ਨੰਗੇ ਪੈਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਨਤਮਸਤਕ ਹੋਇਆ ਸੀ ਤੇ ਜਿੱਥੇ ਉਹਨੂੰ ਧਾਰ ਸਜ਼ਾ ਸੁਣਾਈ ਗਈ ਸੀ ਕੋੜੇ ਮਾਰਨ ਦੀ। ਇਹ ਉਹ ਸ਼੍ਰੀ ਅਕਾਲ ਤਖਤ ਸਾਹਿਬ ਹੈ ਜਿੱਥੇ ਕੇਂਦਰ ਦੇ ਗ੍ਰਹਿ ਮੰਤਰੀ ਬੂਟਾ ਸਿੰਘ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲਾ ਗਲੇ 'ਚ ਤਖਤੀਆਂ ਪਾ ਕੇ "ਮੈਂ ਗੁਨਾਹਗਾਰ ਤੂੰ ਬਖਸ਼ਣਹਾਰ" ਤਖਤੀਆਂ ਪਾ ਕੇ ਸੇਵਾ ਕਰਦੇ ਨਜ਼ਰ ਆਏ ਸੀ। ਇਹ ਉਹ ਸ਼੍ਰੀ ਅਕਾਲ ਤਖਤ ਸਾਹਿਬ ਹੈ ਜਿੱਥੋਂ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਜਿਹੜਾ ਵਾਪਸ ਲੈਣ ਦਾ ਹੁਕਮ ਜਾਰੀ ਕੀਤਾ। ਇਹ ਉਹ ਸ਼੍ਰੀ ਅਕਾਲ ਤਖਤ ਸਾਹਿਬ ਹੈ ਜਿਹਦੇ ਜਥੇਦਾਰ ਨੇ, ਜਥੇਦਾਰ ਸਾਹਿਬਾਨ ਨੇ ਆਰਐਸਐਸ ਦੇ ਨਾਲ ਰੋਟੀ ਬੇਟੀ ਸਾਂਝ ਤੋਂ ਹੁਕਮ ਜਾਰੀ ਕੀਤਾ ਕਿ ਉਹਨਾਂ ਦੇ ਕਿਸੇ ਕਾਰਜ ਪ੍ਰੋਗਰਾਮ ਦੇ ਵਿੱਚ ਨਾ ਜਾਇਆ ਜਾਵੇ। ਇਹ ਉਹ ਸ਼੍ਰੀ ਅਕਾਲ ਤਖਤ ਸਾਹਿਬ ਹੈ ਜਿੱਥੋਂ ਪਿਛਲੇ ਸਾਲ ਦੋ ਦਸੰਬਰ ਨੂੰ ਫਸੀਲ ਤੋਂ ਪੰਜਾਬ ਦੇ ਪੰਥਕ ਪਾਰਟੀ ਦੇ ਸਭ ਤੋਂ ਵੱਡੇ ਤਾਕਤਵਰ ਨੇਤਾ ਨੂੰ ਹੱਥ ਦੇ ਵਿੱਚ ਬਰਛਾ ਫੜਾ ਕੇ ਸ੍ਰੀ ਦਰਬਾਰ ਸਾਹਿਬ ਦੇ ਗੇਟ ਤੇ ਬਿਠਾ ਦਿੱਤਾ। ਇਹ ਉਹ ਸ਼੍ਰੀ ਅਕਾਲ ਤਖਤ ਸਾਹਿਬ ਹੈ। ਤੁਸੀਂ ਇਹਦੀ ਤਾਕਤ ਦੇਖੋ। ਦੋ ਦਸੰਬਰ ਦੀ ਤੁਸੀਂ ਜੇ ਉਸ ਵੀਡੀਓ ਨੂੰ ਦੁਬਾਰਾ ਦੇਖੋ, ਜਿੰਨੀ ਪੰਜਾਬ ਦੀ ਸਾਰੀ ਤਾਕਤਵਰ ਲੀਡਰਸ਼ਿਪ ਹੈ, ਹੱਥ ਜੋੜ ਕੇ ਕੰਬਦੇ ਹੱਥਾਂ ਨਾਲ ਖੜੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ, ਕੰਬਦੀ ਛਿੜਦੀ ਪਈ ਸੀ। ਤੁਸੀਂ ਉਹ ਦੇਖੋਗੇ ਨਾ, ਤੇ ਜਦੋਂ ਉੱਤੋਂ ਗਿਆਨੀ ਹਰਪ੍ਰੀਤ ਸਿੰਘ ਚੰਦੂ ਮਾਜਰੇ ਵਰਗੇ ਨੂੰ ਫਟਕਾਰ ਲਗਾ ਰਹੇ ਸੀ ਤੇ ਲੱਗ ਰਿਹਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਤੇ ਖੰਡ ਅਖੰਡਤਾ ਜਿਹੜੀ ਆ ਉਹ ਬਹੁਤ ਉੱਚੀ ਹੈ। ਔਰ ਇਸ ਕਰਕੇ ਜਿਹੜੀ ਮੈਂ ਰਾਜੋਆਣਾ ਸਾਹਿਬ ਨਾਲ ਇਸ ਗੱਲ ਤੇ ਸਹਿਮਤ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੁਕਮ ਕਰਨਾ ਚਾਹੀਦਾ ਕਿ ਹੁਕਮ ਕੀਤਾ ਜਾਂਦਾ ਹੈ, ਭਾਵੇਂ ਭਾਰਤੀ ਜਨਤਾ ਪਾਰਟੀ 'ਚ ਬੈਠੇ ਨੇ, ਭਾਵੇਂ ਸਰਕਾਰ 'ਚ ਬੈਠੇ ਨੇ, ਸਾਰੀ ਸਿੱਖ ਕੌਮ ਨੂੰ ਕਿ ਵੀ ਵੀਰ ਬਾਲ ਦਿਵਸ ਦੀ ਜਗ੍ਹਾ ਸ਼ਹੀਦੀ ਸਾਹਿਬਜ਼ਾਦੇ ਸ਼ਹੀਦੀ ਦਿਵਸ ਘੋਸ਼ਿਤ ਕਰਵਾਇਆ ਜਾਵੇ। ਉਹ ਦੇਖਣ ਅਸੀਂ ਕਿੱਦਾਂ ਕਰਵਾਉਣਾ, ਹੁਕਮ ਕਰਨਾ ਚਾਹੀਦਾ।
ਕਿਉਂਕਿ ਅਕਾਲ ਤਖਤ ਸਾਹਿਬ ਤੋਂ ਨਿਕਲਿਆ ਹੋਇਆ ਇੱਕ ਅਲਫਾਜ਼ ਸਾਡੇ ਸਾਰਿਆਂ ਦੇ ਲਈ ਉਹ ਉਹਦੀ ਪਾਲਣਾ ਤੇ ਉਹ ਪੱਥਰ ਤੇ ਲਕੀਰ ਹੈ, ਉਹ ਮਿਟ ਨਹੀਂ ਸਕਦਾ। ਮੈਨੂੰ ਯਾਦ ਹੈ ਇੱਕ ਹੁਕਮਨਾਮਾ ਉੱਨੀ ਸੌ ਉਨਤਾਲੀ ਦੇ ਵਿੱਚ ਨਾਗੋਕੇ ਜਥੇਦਾਰ ਨਾਗੋਕੇ ਸਾਹਿਬ ਨੇ ਜਾਰੀ ਕੀਤਾ ਸੀ ਕਿ ਸੰਗਤ ਪੰਗਤ ਦਾ ਵਿਹਾਰ ਜਿਹੜਾ ਹੈ ਉਹ ਬਰਾਬਰ ਦਾ ਹੋਣਾ ਚਾਹੀਦਾ, ਕਿਉਂਕਿ ਕਈ ਜਿਹੜੇ ਆ ਉਹਨਾਂ ਨੂੰ ਅਜੋ ਉਸ ਟਾਈਮ ਦੇ ਦੌਰ ਤੋਂ ਬਾਅਦ ਲੱਗਦਾ ਸੀ ਕਿ ਇੱਕ ਜਿਹੜਾ ਵਾ ਸਮਾਜਿਕ ਰੂਪ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਸੰਗਤਾਂ ਤੇ ਵੀ ਆਈ ਪੀ ਲੋਕਾਂ 'ਚ ਪਾੜਾ ਜ਼ਰੂਰ ਰਵੇਗਾ। ਅੱਜ ਤੁਸੀਂ ਦੇਖੋ ਉੱਨੀ ਸੌ ਉਨਤਾਲੀ ਦਾ ਹੁਕਮਨਾਮਾ ਕਿੰਨੇ ਸਾਲ ਹੋ ਗਏ, ਲਗਭਗ ਚਾਲੀ, ਸੱਠ ਤੇ ਪੱਚੀ, ਪਚਾਸੀ, ਛਿਆਸੀ ਸਾਲ ਹੋ ਗਏ। ਕਿਸੇ ਗੁਰੂ ਘਰ ਚਲ ਜਾਓ, ਤੁਹਾਨੂੰ ਸਾਰੇ ਪੰਗਤ 'ਚ ਬੈਠੇ ਦਿਖਦੇ ਆ, ਚਾਹੇ ਉਹ ਪ੍ਰਧਾਨ ਮੰਤਰੀ ਹੋਵੇ, ਚਾਹੇ ਉਹ ਗ੍ਰਹਿ ਮੰਤਰੀ ਹੋਵੇ, ਚਾਹੇ ਪੰਜਾਬ ਦਾ ਮੁੱਖ ਮੰਤਰੀ ਹੋਵੇ, ਇੱਕੋ ਸੰਗਤ ਪੰਗਤ ਦਿਖਦੇ ਆ। ਥੋੜ੍ਹਾ ਜਿਹਾ ਜ਼ਰੂਰ ਵਖਰੇਵਾਂ ਮੈਂ ਜਿਹੜਾ ਦੇਖਦਾ ਕਿ ਜਿਵੇਂ ਕੋਈ ਆਉਂਦੇ ਆ ਤੇ ਉਹਨਾਂ ਦੀ ਵੀ ਆਈ ਪੀ ਲਾਈਨ ਲੱਗ ਜਾਂਦੀ ਆ, ਉਹਨਾਂ ਨੂੰ ਸਰੋਪੇ ਦੇ ਦਿੱਤੇ ਜਾਂਦੇ ਆ, ਜਾਂ ਕੀਰਤਨੀਆਂ ਦੇ ਪਿੱਛੇ ਕੋਈ ਪ੍ਰਧਾਨ ਸਾਹਿਬ ਆਉਂਦੇ ਆ ਤੇ ਉੱਥੋਂ ਉਠਾ ਕੇ ਉਹਨਾਂ ਨੂੰ ਉੱਥੇ ਬਿਠਾ ਦਿੱਤਾ ਜਾਂਦਾ ਹੈ, ਜਿਹੜੇ ਵੀ ਆਈ ਪੀ ਲੋਕ ਆ। ਬਾਕੀ ਜੇ ਸੰਗਤ ਪੰਗਤ ਲੰਗਰ ਸੇਵਾ ਸਾਰਿਆਂ ਦੀ ਬਰਾਬਰ ਹੈ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਹੁਕਮ ਜਾਰੀ ਹੋਣੇ ਚਾਹੀਦੇ ਆ। ਸਿੱਖ ਪੰਥ ਨੰਗੇ ਪੈਰ ਜਾ ਕੇ ਵੀਰ ਬਾਲ ਦਿਵਸ ਤੋਂ ਕਰਵਾ ਕੇ ਆਏਗੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਗੱਲ ਸੁਣਦੇ ਨੇ, ਲੇਕਿਨ ਇੰਨੀ ਵਾਰ ਕਹਿਣਾ ਨਹੀਂ ਪੈਣਾ ਚਾਹੀਦਾ। ਜਿਹੜੀ ਮੇਰੀ ਗੱਲ ਹੈ, ਇੰਨੀ ਵਾਰ ਕਹਿਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜਿਹੜੇ ਤਖਤ ਹੈ ਦਿੱਲੀ ਦੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਕੁਛ ਵੀ ਹੈ ਨਹੀਂ। ਸੋ ਮੇਰੀ ਆਪਣੀ ਜਿਹੜੀ ਇਹ ਸੋਚ ਹੈ ਕਿ ਰਾਜੋਆਣਾ ਸਾਹਿਬ ਇਸ ਗੱਲ ਦੇ ਉੱਤੇ ਠੀਕ ਹੈ ਕਿ ਏਕਤਾ ਤੇ ਅਖੰਡਤਾ ਤੇ ਸਰਵੋੱਚਤਾ ਤੇ ਤਾਕਤ ਗੁਰੂ ਸਾਹਿਬਾਨ ਦੇ ਜਿਹੜੀ ਦਿੱਤੀ ਹੋਈ ਦਾਤ ਹੈ, ਉੱਥੋਂ ਕੁਛ ਬੋਲਿਆ ਜਾਵੇ ਤੇ ਉਹ ਹੁਕਮ ਹੈ। ਦੂਸਰੀ ਜਿਹੜੀ ਗੱਲ ਹੈ ਕਿ jathedarkuldeepsinghgargaj ਦਾ ਜਿਹੜਾ ਲਿਖਣ ਦਾ ਜਿਹੜਾ ਪੱਤਰ ਲਿਖਣ ਦੀ ਮਨਸ਼ਾ ਬਹੁਤ ਸਾਫ਼ ਹੈ। ਉਹਨਾਂ ਨੇ ਇੱਕ ਗੱਲ ਤਾਂ ਕਲੀਅਰ ਕੀਤੀ ਹੈ ਕਿ ਸਿੱਖ ਕੌਮ ਦੇ ਵਿੱਚ ਕੋਈ ਰਾਜਨੀਤਿਕ ਭੇਦਭਾਵ ਨਹੀਂ ਹੈਗਾ। ਉਸ ਪੱਤਰ ਦੇ ਜ਼ਰੀਏ ਤਾਂ ਕਿਹਾ ਉਹਨਾਂ ਨੇ ਕਾਂਗਰਸੀਆਂ ਨੂੰ ਵਿੱਚ ਲੈ ਲਿਆ, ਉਹਨਾਂ ਨੇ ਜਿਹੜਾ ਵਾ ਆਪਣੇ ਅਕਾਲੀ ਦਲ ਦੇ ਵੀ ਵਿੱਚ ਲੈ ਲਿਆ। ਲੇਕਿਨ ਗੱਲ ਇਹ ਹੈਗੀ ਹੈ ਕਿ ਜਿਹੜੇ ਦੋਸ਼ ਲੱਗਦੇ ਨੇ ਵੀ ਕਾਂਗਰਸ ਤਾਂ ਉਹਦੀ ਗੁਨਾਹਗਾਰ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਇਹਨਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਕਾਂਗਰਸੀਆਂ ਦੇ ਉੱਤੇ, ਉਹਦੇ ਦੋਸ਼ ਨੇ।
ਸਿੱਖ ਕੌਮ ਔਰ ਸ਼੍ਰੀ ਅਕਾਲ ਤਖਤ ਸਾਹਿਬ ਇਹਨੂੰ ਕਦੀ ਮਾਫ ਵੀ ਨਹੀਂ ਕਰ ਸਕਦਾ। ਭਾਈ ਰਾਜੋਆਣਾ ਨੇ ਉਹਦੇ ਉੱਤੇ ਵੀ ਆਪੱਤੀ ਜਤਾਈ ਹੈ। ਲੇਕਿਨ ਸਵਾਲ ਇੱਕ, ਮੈਂ ਥੋੜਾ ਜਿਹਾ ਇੱਥੇ ਰਾਜੋਆਣਾ ਸਾਹਿਬ ਨਾਲ ਅਸਹਿਮਤ ਹਾਂ। ਦੋਸ਼ ਇੱਕ ਇੰਦਰਾ ਗਾਂਧੀ ਦਾ, ਜਿਹਨੇ ਉਹ ਫੈਸਲਾ ਕੀਤਾ। ਦੋਸ਼ ਜੇ ਬਾਕੀ ਕਾਂਗਰਸੀ ਸਾਂਸਦ ਨੇ, ਮੈਂਬਰ ਪਾਰਲੀਮੈਂਟ ਨੇ, ਮੰਨ ਲਓ ਗੁਰਜੀਤ ਔਜਲਾ ਨੇ, ਇਹਨਾਂ ਦਾ ਕੋਈ ਦੋਸ਼ ਨਹੀਂ ਹੈ। ਇਹ ਕੈਪਟਨ ਅਮਰਿੰਦਰ ਸਿੰਘ ਦੋ ਵਾਰ ਪੰਜਾਬ ਦੇ ਮੁੱਖ ਮੰਤਰੀ ਬਣ ਚੁੱਕੇ ਨੇ। ਪੰਜਾਬ ਦੀ ਲੋਕਾਂ ਨੇ ਉਹਨਾਂ ਨੂੰ ਵੋਟ ਪਾਈ ਹੈ, ਸਿੱਖਾਂ ਨੇ ਵੀ ਵੋਟ ਪਾਈ ਹੈ। ਦੁਸ਼ਮਣੀ ਦਿੱਲੀ ਵਾਲੇ ਉਸ ਪਰਿਵਾਰ ਨਾਲ ਹੋ ਸਕਦੀ ਹੈ, ਲੇਕਿਨ ਜਿਹੜੇ ਬਾਕੀ ਲੀਡਰ ਨੇ ਉਹ ਇੱਕ ਗੁਰੂ ਦੇ ਸੱਚੇ ਸਿੱਖ ਨੇ। ਜੇ ਮੰਨ ਲਓ ਗੁਰਜੀਤ ਔਜਲਾ ਨੇ, ਚਰਨਜੀਤ ਚੰਨੀ ਨੇ, ਹੋਰ ਵੀ ਜਿਹੜੇ ਮੈਂਬਰ ਪਾਰਲੀਮੈਂਟ ਨੇ ਸਾਰੇ, ਇਹ ਨਿਮਾਣੇ ਸਿੱਖ ਨੇ, ਇਹ ਗੁਰੂ ਦੇ ਸਿੱਖ ਨੇ। ਤੇ ਇਸ ਕਰਕੇ ਮੈਨੂੰ ਇਹ ਸੋਚਦਾ ਕਿ ਇਸ ਚੀਜ਼ ਦੇ ਉੱਤੇ ਉਹਨਾਂ ਦੀ ਪਾਰਟੀ ਦਾ ਜ਼ਰੂਰ ਦੋਸ਼ ਹੋਏਗਾ, ਉਹਨਾਂ ਦੇ ਇੰਦਰਾ ਗਾਂਧੀ ਦਾ ਜ਼ਰੂਰ ਬਹੁਤ ਵੱਡਾ ਦੋਸ਼ ਹੈ, ਉਹਨੂੰ ਆਪਾਂ ਉਹਦੀ ਮੈਂ ਕੋਈ ਜਸਟੀਫਾਈ ਨਹੀਂ ਕਰ ਰਿਹਾ। ਲੇਕਿਨ ਜਿਹੜੇ ਲੋਕ ਕਦੀ ਇਸ ਫੈਸਲੇ ਦੇ ਵਿਚਕਾਰ ਵੀ ਜੰਮੇ ਵੀ ਨਹੀਂ ਸੀ, ਉਹਨਾਂ ਨੂੰ ਇਸ ਦੇ ਬਾਰੇ ਗੁਨਾਹਗਾਰ ਠਹਿਰਾਣਾ ਉਹ ਵੀ ਠੀਕ ਨਹੀਂ ਹੈ। ਹਾਂ, ਉਹ ਆਪਣੇ ਜਰੀਏ ਆਵਾਜ਼ ਚੁੱਕਦੇ ਨੇ, ਆਵਾਜ਼ ਚੁੱਕਣਗੇ, ਜੇ ਨਾ ਚੁੱਕਣਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇਖਣਗੇ ਵੀ ਕਿਉਂ ਨਹੀਂ ਚੁੱਕੀ, ਫਿਰ ਉਹਨਾਂ ਦਾ ਗੁਨਾਹ ਉੱਥੇ ਹੋ ਸਕਦਾ ਵੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀ ਤੁਹਾਨੂੰ ਆਵਾਜ਼ ਚੁੱਕਣੀ ਚਾਹੀਦੀ ਸੀ। ਤੀਸਰੀ ਮੇਰੀ ਜਿਹੜੀ ਗੱਲ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ jathedarkuldeepsinghgargaj, ਉਹਨਾਂ ਨੂੰ ਇਹ ਆਪਣੇ ਤਾਕਤ ਦਾ ਅਹਿਸਾਸ, ਮੈਂ ਤਾਂ ਚਲੋ ਉਹਨਾਂ ਨੂੰ ਨਹੀਂ ਸਲਾਹ ਦੇ ਸਕਦਾ, ਬਹੁਤ ਮੈਂ ਬਹੁਤ ਉਹਨਾਂ ਦੀ ਧੂਲ ਬਰਾਬਰ ਵੀ ਨਹੀਂ ਉਸ ਉਹਨਾਂ ਦੇ, ਲੇਕਿਨ ਬਹੁਤ ਤਾਕਤ ਹੈ। ਇੱਕ ਸੰਗਤ ਇੱਕ ਉਹਨਾਂ ਦੇ ਅੱਖਰ ਦੀ ਇੰਤਜ਼ਾਰ ਕਰਦੀ ਹੈ, ਉਸ ਤਖਤ ਦੀ ਇੰਤਜ਼ਾਰ ਕਰਦੀ ਹੈ ਵੀ ਉੱਥੋਂ ਕੋਈ ਹੁਕਮ ਜਾਰੀ ਹੋਵੇ। ਔਰ ਇੰਨਾ ਵੀ ਕੋਈ ਵੱਡਾ ਕੰਮ ਨਹੀਂ ਹੈਗਾ ਕਿ ਕੇਂਦਰ ਸਰਕਾਰ ਇੱਥੇ ਅੜ ਕੇ ਬੈਠੀ ਰਵੇ। ਕਈ ਮਸਲੇ ਹੋਰ ਵੀ ਨੇ ਜਿਹੜੇ ਕੇਂਦਰ ਸਰਕਾਰ ਤੋਂ ਹੱਲ ਹੋਣ ਵਾਲੇ ਨੇ, ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਵੀ ਹੈ, ਹੋਰ ਵੀ ਕਈ ਮਸਲੇ ਨੇ ਜਿਹੜੇ ਸਿੱਖ ਕੌਮ ਦੇ ਨਾਲ ਪੰਥਕ ਸਾਡੇ ਜਿਹੜੇ ਮੁੱਦੇ ਨੇ। ਸ਼੍ਰੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਵੀ ਹਜੇ ਨਹੀਂ ਖੋਲ੍ਹਿਆ ਗਿਆ, ਕ੍ਰਿਕਟ ਟੀਮਾਂ ਖੇਲ ਰਹੀਆਂ, ਸ਼੍ਰੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਬੰਦ ਹੈ। ਲੋਕ ਜਿਹੜੇ ਆ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਦੀਦਾਰ ਕਰਨਾ ਚਾਹੁੰਦੇ ਨੇ, ਉਹਨਾਂ ਦੇ ਉਸ ਸਥਾਨ ਦੇ ਉੱਤੇ ਨਤਮਸਤਕ ਹੋਣਾ ਚਾਹੁੰਦੇ ਨੇ ਜਿੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਅੰਤਮ ਸਾਹ ਲਿੱਤੇ ਤੇ ਕਿਰਤ ਦੀ ਕਮਾਈ ਕੀਤੀ ਤੇ ਪ੍ਰਕਾਸ਼ ਇਸ ਸੰਸਾਰ ਨੂੰ ਦਿੱਤਾ। ਤੇ ਇਸ ਕਰਕੇ ਕਈ ਹੋਰ ਮਸਲੇ ਵੀ ਨੇ ਜਿਨ੍ਹਾਂ ਦੇ ਉੱਤੇ ਪੰਜਾਬ ਦੇ ਵਿੱਚ ਜਿਹੜਾ ਐਸਜੀਪੀਸੀ ਵੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਉਹਦੇ ਉੱਤੇ ਵੀ ਮੈਨੂੰ ਲੱਗਦਾ, ਮੈਨੂੰ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਇਹਨਾਂ ਵੀ ਮਸਲਿਆਂ ਦੇ ਉੱਤੇ ਆਪਣੇ ਹੁਕਮ ਜਾਰੀ ਕਰਨ ਤੇ ਜਿੰਨਾ ਕੁ ਹੋ ਸਕਦਾ ਕੇਂਦਰ ਸਰਕਾਰ ਦੇ ਉੱਤੇ ਦਬਾਅ ਪਵੇ।
ਡਾਕਟਰ ਸਾਹਿਬ, ਜਦੋਂ ਅਸੀਂ ਇਹ ਗੱਲ ਕਰਦੇ ਹਾਂ, ਜਿਵੇਂ ਤੁਸੀਂ ਵੀ ਕਹਿ ਰਹੇ ਹੋ ਕਿ ਬਲਵੰਤ ਸਿੰਘ ਰਾਜੋਆਣਾ ਦੀ ਉਸ ਗੱਲ ਤੋਂ ਤਾਂ ਤੁਸੀਂ ਸਹਿਮਤ ਹੋ ਕਿ ਇਸ ਤਰ੍ਹਾਂ ਨਹੀਂ ਸੀ ਕਹਿਣਾ ਚਾਹੀਦਾ ਜਾਂ ਕਹਿਣ ਦਾ ਤਰੀਕਾ ਥੋੜਾ ਹੋਰ ਸੀਗਾ ਜਾਂ ਸਹੀ ਨਹੀਂ ਸੀਗਾ, ਪਰ ਇੱਕ ਸਵਾਲ ਇਹ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਈਵਨ ਐਸਜੀਪੀਸੀ ਵੀ, ਇਹ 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 ਦੋਵੇਂ ਚੀਜ਼ਾਂ ਹੁਣ ਬਹੁਤ ਜ਼ਿਆਦਾ ਹੇਠਾਂ ਵੱਲ ਨੂੰ ਆ ਚੁੱਕੀਆਂ ਨੇ। ਐਸਜੀਪੀਸੀ ਨੂੰ ਵੀ ਕਤਾਰਾਂ 'ਚ ਖੜਨਾ ਪੈ ਜਾਂਦਾ, ਐਡੇ ਵੱਡੇ ਲੀਡਰ ਮਿਲਦੇ ਵੀ ਨਹੀਂ ਹੈਗੇ ਐਸਜੀਪੀਸੀ ਦੇ ਪ੍ਰਧਾਨ ਨੂੰ। ਇਹਦਾ ਕਾਰਨ ਕੀ ਹੈ ਫਿਰ?
ਦੇਖੋ ਸਾਹਿਬ ਸਿੰਘ ਜੀ, ਇਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਜਦੋਂ ਧਰਮ ਦੇ ਉੱਤੇ ਰਾਜਨੀਤੀ ਹਾਵੀ ਹੋ ਜਾਏ, ਜਦੋਂ ਧਰਮ ਦੇ ਉੱਤੇ ਰਾਜਨੀਤੀ ਹਾਵੀ ਹੋ ਜੇ, ਉਦੋਂ ਫਿਰ ਧਰਮ ਕਮਜ਼ੋਰ ਹੁੰਦਾ। ਹਮੇਸ਼ਾ ਰਾਜਨੀਤਿਕ ਤਾਕਤਾਂ ਨੇ ਧਰਮ ਦਾ ਇਸਤੇਮਾਲ ਕੀਤਾ। ਦੇਸ਼ ਦੇ ਵਿੱਚ ਸਰਕਾਰ ਬਣ ਰਹੀ ਹੈ, ਤੁਸੀਂ ਵੀ ਦੇਖ ਰਹੇ ਕਿਉਂ ਬਣ ਰਹੀ ਹੈ, ਤੁਹਾਨੂੰ ਵੀ ਪਤਾ ਹੈ ਕਿਹੜੇ ਧਰਮ ਨੂੰ ਧਰੁਵੀਕਰਨ ਕਰਕੇ ਹਿੰਦੂਤਵ ਦਾ ਨਾਰਾ ਦੇ ਕੇ ਸਰਕਾਰ ਬਣ ਰਹੀ ਹੈ।
ਹੂੰ ਹੂੰ
ਇਸ ਕਰਕੇ ਧਰਮ ਹਮੇਸ਼ਾ ਜਦੋਂ ਰਾਜਨੀਤਿਕ ਲੋਕ ਉਹਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੰਦੇ, ਧਰਮ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ। ਕੁਝ ਦੇਰ ਬਾਅਦ ਤੁਸੀਂ ਦੇਖੋਗੇ ਕਿ ਜਿਹਦਾ ਜਿਸ ਹੁਣ ਜੇ ਮੰਨ ਲਓ ਹਿੰਦੂ ਧਰਮ ਦਾ ਇਸਤੇਮਾਲ ਹੋ ਰਿਹਾ, ਤੇ ਹਿੰਦੂ ਧਰਮ ਦੇ ਕੁਝ ਸਾਲਾਂ ਬਾਅਦ ਤੁਸੀਂ ਦੇਖੋਗੇ ਅੰਦਰ ਕਾਫੀ ਕਮਜ਼ੋਰੀ ਆਏਗੀ, ਕਿਉਂਕਿ ਫਿਰ ਇੱਕ ਧਰਮ ਜਿਹੜਾ ਇੱਕ ਰਾਜਨੀਤਿਕ ਖੂਟੇ ਨਾਲ, ਇੱਕ ਪਾਰਟੀ ਨਾਲ ਬੱਝ ਜਾਂਦਾ, ਫਿਰ ਉਹ ਪਾਰਟੀ ਜਿਹੜੀ ਆ ਉਸ ਧਰਮ ਨੂੰ ਆਪਣੇ ਹਿਸਾਬ ਨਾਲ ਚਲਾਉਂਦੀ ਹੈ।
ਹੂੰ
ਪੰਜ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ। ਪੰਥਕ ਧਿਰਾਂ ਨੇ, ਪੰਥਕ ਸਫਾਂ ਨੇ, ਪੰਥਕ ਵੋਟਰਾਂ ਨੇ ਉਹਨਾਂ ਨੂੰ ਆਪਣਾ ਸਿਰਮੌਰ ਸਿਰਜਿਆ, ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਲੇਕਿਨ ਤੁਸੀਂ ਦੇਖੋ ਅੰਤ ਦੇ ਵਿੱਚ ਪੰਥ ਕਮਜ਼ੋਰ ਹੋਇਆ। ਪੰਥ ਕਿਵੇਂ ਕਮਜ਼ੋਰ ਹੋਇਆ? ਕਿ ਉਹ ਪੰਥ ਦੀ ਰੀੜ੍ਹ ਦੀ ਹੱਡੀ ਇੰਨੀ ਕਮਜ਼ੋਰ ਕਰਤੀ ਗਈ ਕਿ ਜਿਹੜਾ ਪੰਥ ਤੇ ਤਸੱਦਦ ਕਰਦੇ ਸੀ ਉਹਨਾਂ ਨੂੰ ਪੰਜਾਬ ਦਾ ਡੀਜੀਪੀ ਲਾਤਾ। ਜਿਹੜੇ ਪੰਥ ਨੂੰ, ਪੰਥ ਦੇ ਨੌਜਵਾਨਾਂ ਦੇ ਮੁੰਡਿਆਂ ਦੇ ਬੇਗੁਨਾਹਾਂ ਦੇ ਕਾਤਲ ਨੇ, ਉਹਨਾਂ ਨੂੰ ਪੰਜਾਬ ਦਾ ਪੁਲਿਸ ਦੇ ਚੀਫ ਲਗਾਇਆ ਗਿਆ। ਜਿਹੜੇ ਉਹਨਾਂ ਦੇ ਨੌਜਵਾਨਾਂ ਦੇ ਕਾਤਲ ਸੀਗੇ, ਪੰਥਕ ਨੌਜਵਾਨਾਂ ਦੇ, ਉਹਨਾਂ ਦੇ ਕਾਤਲਾਂ ਨੂੰ ਅਕਾਲੀ ਦਲ ਦੀ ਟਿਕਟ ਦਿੱਤੀ ਗਈ। ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਖੜਾ ਗਲੀ ਗਲੀ ਖਿਡਾਰਨ ਵਾਲੇ ਨੇ, ਜਿਨ੍ਹਾਂ ਨੇ ਗੁਰੂ ਸਾਹਿਬਾਨਾਂ ਦੇ ਅੰਗ ਪਾੜ ਕੇ ਗਲੀਆਂ 'ਚ ਸੁੱਟੇ, ਨਾਲੀਆਂ 'ਚ ਸੁੱਟੇ, ਉਹਨਾਂ ਨਾਲ ਫਿਲਮਾਂ ਦੇ ਕਰਕੇ ਸਮਝੌਤੇ ਕੀਤੇ ਗਏ। ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਚਿੱਠੀ ਭੇਜ ਕੇ ਮਾਫ ਕਰਵਾ ਦਿੱਤਾ ਗਿਆ। ਇਹ ਪੰਥ ਦੀ ਕਮਜ਼ੋਰੀ ਹੈ, ਇਹ ਕਮਜ਼ੋਰੀ ਹੈ ਨਾ। ਇਹ ਕਿਤੇ ਵੇਲਾ ਉੱਨੀ ਸੌ ਵੀਹ ਤੋਂ ਪਹਿਲਾਂ ਦਾ ਹੁੰਦਾ ਤੇ ਹਿੰਮਤ ਨਹੀਂ ਹੋਣੀ ਸੀ, ਹਿੰਮਤ ਨਹੀਂ ਹੋਣੀ ਸੀ, ਨੰਗੇ ਪੈਰ ਖੜਾ ਕਰ ਦਿੰਦੇ ਸੀ, ਨੰਗੇ ਪੈਰ ਅੱਖਾਂ ਹੀ ਕੱਢਦੇ ਸੀ ਤੇ ਉੱਥੋਂ ਕੰਬਣ ਲੱਗ ਪੈਂਦਾ ਸੀ ਸਰੀਰ।
ਫਿਰ ਦੇਖੋ ਤੁਸੀਂ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਨ੍ਹਾਂ ਨੇ ਗੁਨਾਹਗਾਰਾਂ ਨੂੰ ਸਜ਼ਾ ਦਿੱਤੀ, ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ, ਜਥੇਦਾਰ ਸੁਲਤਾਨ ਸਿੰਘ, ਉਹ ਵਾਰੀ-ਵਾਰੀ ਹਜੇ ਇੱਕ ਸਾਲ ਬੀਤਿਆ, ਉਹ ਕਿੱਥੇ ਨੇ? ਵਾਰੀ-ਵਾਰੀ ਕੱਢਤੇ ਗਏ ਨੇ। ਯਾਨੀ ਧਰਮ ਦੇ ਉੱਤੇ ਰਾਜਨੀਤੀ ਹਾਵੀ ਹੋ ਗਈ। ਜਿਨ੍ਹਾਂ ਨੇ ਉਹਨਾਂ ਦੇ ਖਿਲਾਫ ਜਾਂਚ ਕੀਤੀ ਉਹ ਰਾਜਨੀਤਿਕ ਲੋਕ ਸੀ। ਰਾਜਨੀਤੀ ਧਰਮ ਤੇ ਹਾਵੀ ਹੋ ਗਈ। ਫਿਰ ਜਦੋਂ ਰਾਜਨੀਤੀ ਧਰਮ ਤੇ ਹਾਵੀ ਹੋ ਜਾਂਦੀ ਹੈ, ਆਵਾਜ਼ ਦੱਬ ਜਾਂਦੀ ਹੈ, ਫਿਰ ਆਵਾਜ਼ ਉਨੀ ਕੁ ਨਿਕਲਣੀ ਹੈ ਜਿੰਨੀ ਕੁ ਰਾਜਨੀਤਿਕ ਲੋਕਾਂ ਨੇ ਉਹਦਾ ਵੋਲੀਅਮ ਉੱਚਾ ਕਰਨਾ, ਉਨੀ ਕੁ ਹੀ ਗੱਲ ਨਿਕਲੇਗੀ ਜਿੰਨਾ ਕੁ ਪਿੱਛੋਂ ਮੈਸੇਜ ਆਏਗਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਮਜ਼ੋਰ ਹੋਈ ਹੈ। ਮੈਂ ਵਕਤ ਦੇਖਿਆ ਇੰਦਰਾ ਗਾਂਧੀ ਤੋਂ, ਇੰਦਰਾ ਗਾਂਧੀ ਦੇ ਵੇਲੇ ਦਾ ਤਰਲੇ ਕੱਢਦੀ ਹੁੰਦੀ ਸੀ ਕਿ ਐਸ ਜੀ ਪੀ ਸੀ ਨੂੰ ਸ਼ਾਂਤ ਰੱਖੋ, ਦਮਦਮੀ ਟਕਸਾਲ ਨੂੰ ਸ਼ਾਂਤ ਰੱਖੋ। ਗਿਆਨੀ ਤਰਲੋਚਨ ਸਿੰਘ ਉਦੋਂ ਮੈਨੂੰ ਘੱਟ ਗਿਣਤੀਆਂ ਦੇ ਚੇਅਰਮੈਨ ਹੁੰਦੇ ਸੀ, ਹੋਰ ਜਿਹੜੇ ਗਿਆਨੀ ਜੈਲ ਸਿੰਘ, ਇਹਨਾਂ ਨੂੰ ਕਿਹਾ ਜਾਂਦਾ ਸੀ ਵੀ ਕਿਸੇ ਤਰੀਕੇ ਦਿੱਲੀ ਵੱਲ ਨਾ ਇਹਨਾਂ ਦੀ ਆਵਾਜ਼ ਆਵੇ। ਉਹ ਵਕਤ ਸੀ, ਵਕਤ ਸੀ। ਲੇਕਿਨ ਹੌਲੀ ਹੌਲੀ ਕੀ ਹੋਇਆ, ਜਿੱਦਾਂ ਜਿੱਦਾਂ ਰਾਜਨੀਤੀ ਦੇ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਭਾਰੀ ਪੈ ਗਈ, ਉਹ ਜਿਹੜਾ ਧਰਮ ਹੈ ਉਹ ਕਮਜ਼ੋਰ ਹੋ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿੰਨੇ ਟੁਕੜੇ ਹੋ ਗਏ, ਆਵਾਜ਼ ਨਹੀਂ ਨਿਕਲੀ। ਹਰਿਆਣਾ ਅਲੱਗ ਹੋ ਗਿਆ, ਦਿੱਲੀ ਅਲੱਗ ਹੋ ਗਿਆ, ਪਟਨਾ ਸਾਹਿਬ ਵਾਲੇ ਤ- ਜਿਹੜੇ ਤਖਤ ਅਲੱਗ ਹੋ ਗਏ, ਕਿੱਥੇ ਖੜਾ ਹੋ ਗਿਆ ਅੱਗੇ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਾਇਰਾ ਪੰਜਾਬ 'ਚ ਸਿਕੁੜ ਗਿਆ, ਮੋਹਾਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ। ਤੇ ਆ ਕਿਉਂ ਕਿਉਂ ਟੋਟੇ ਹੋਏ? ਅੱਜ ਚੌਦਾਂ ਸਾਲ ਚੌਦਾਂ ਸਾਲ ਹੋ ਗਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਹੀਂ ਹੋਈਆਂ, ਕਿਉਂਕਿ ਪੰਥ ਕਮਜ਼ੋਰ ਹੋ ਗਿਆ। ਪੰਥ ਆਪਣੀ ਵੋਟਰਾਂ ਦੇ ਲਈ, ਆਪਣੇ ਅਧਿਕਾਰਾਂ ਲਈ ਖੜਾ ਹੀ ਨਹੀਂ ਹੋ ਸਕਦਾ। ਇੰਨੀ ਘੁੰਮਣ ਘੇਰੀ ਚ ਪਾ ਕੇ ਚੌਦਾਂ ਸਾਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਨਹੀਂ ਹੋਣ ਦਿੱਤੀ ਗਈ। ਤੇ ਇਹ ਇਹ ਕੀ ਮਸਲੇ ਨੇ? ਇਹ ਉਹੀ ਮਸਲੇ ਨੇ, ਹਰ ਜਗ੍ਹਾ ਕਮਜ਼ੋਰ ਹੋਇਆ। ਸੋ ਵਕਤ ਜਿਹੜਾ ਮੈਨੂੰ ਲੱਗਦਾ ਹੈ ਕਿ ਰਾਜਨੀਤਿਕ ਤਾਕਤਾਂ ਜਿਹੜੀਆਂ ਉਹਨਾਂ ਨੂੰ ਵਾਂਝੇ ਕਰ ਦੇਣਾ ਚਾਹੀਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਤੇ ਤਖਤਾਂ ਤੋਂ। ਤੁਸੀਂ ਇੱਕ ਇਦਾਂ ਦਾ ਬਲਾ ਬਦਲਾਵ ਦੇਖੋਗੇ, ਇਦਾਂ ਦਾ ਬਦਲਾਵ ਦੇਖੋਗੇ ਕਿ ਮਹਾਰਾਜਾ ਰਣਜੀਤ ਸਿੰਘ ਦਾ ਦੌਰ ਵਾਪਸ ਆਏਗਾ।
ਅੱਛਾ ਡਾਕਟਰ ਸਾਹਿਬ, ਜੇ ਆਪਾਂ ਰਾਜੋਆਣਾ ਦੀ ਗੱਲ ਕਰੀਏ, ਰਾਜੋਆਣਾ ਦੀ ਚਿੱਠੀ ਦੇ ਮੱਦੇਨਜ਼ਰ ਗੁਰਜੀਤ ਔਜਲਾ ਇੱਕ ਟਿੱਪਣੀ ਕਰਦੇ ਆ, ਉਹ ਕਹਿੰਦੇ ਆ ਕਿ ਇਸ ਪੂਰੀ ਚਿੱਠੀ ਦੇ ਪਿੱਛੇ ਕੋਈ ਬਾਹਰੀ ਤਾਕਤਾਂ ਹੋ ਸਕਦੀਆਂ ਨੇ, ਵਿਦੇਸ਼ੀ ਤਾਕਤਾਂ ਹੋ ਸਕਦੀਆਂ ਨੇ। ਤੁਸੀਂ ਇਸ ਬਿਆਨ ਤੋਂ ਕਿੰਨਾ ਕੁ ਸਹਿਮਤ ਹੋ?
ਦੇਖੋ, ਉਹਨਾਂ ਦਾ ਆਪਣਾ ਨਿੱਜੀ ਵਿਚਾਰ ਹੋ ਸਕਦਾ। ਮੈਂ ਪਰ ਬਲਵੰਤ ਸਿੰਘ ਰਾਜੋਆਣਾ ਜਿਹੜੀ ਚਿੱਠੀ ਲਿਖੀ ਹੈ, ਮੈਂ ਉਹਨੂੰ ਤੱਥਾਂ ਦੇ ਨਾਲ ਜਿਹੜਾ ਉਹਨੂੰ ਤੁਹਾਡੇ ਸਾਹਮਣੇ ਵਿਸ਼ਲੇਸ਼ਣ ਕੀਤਾ ਕਿ ਕਮਜ਼ੋਰ ਕਿਵੇਂ ਹੋਇਆ, ਅਪੀਲ ਔਰ ਹੁਕਮ 'ਚ ਕੀ ਫਰਕ ਹੈਗਾ। ਮੈਂ ਉੱਨੀ ਸੌ ਉਨਤਾਲੀ ਤੋਂ ਜਿਹੜਾ ਨਾਗੋਕੇ ਜਥੇਦਾਰ ਸਾਹਿਬਾਨ ਦਾ ਹੁਕਮ ਸੀ, ਉਹ ਵੀ ਦੱਸਿਆ ਕਿ ਅੱਜ ਵੀ ਖਿੜੇ ਮੱਤੇ ਲੋਕ ਪ੍ਰਵਾਨ ਕਰਦੇ ਆ। ਇਸ ਕਰਕੇ ਜਿੱਦਾਂ ਜਿੱਦਾਂ ਕਮਜ਼ੋਰੀ ਹੋਈ ਹੈ, ਉਹੀ ਚਿੰਤਾ ਜਿਹੜੀ ਹੈ ਰਾਜੋਆਣਾ ਸਾਹਿਬ ਨੇ ਜ਼ਾਹਰ ਕੀਤੀ ਹੈ, ਉਹੀ ਚਿੰਤਾ ਜਿਹੜੀ ਹੈ ਸਿੱਖ ਵਿਦਵਾਨ ਜ਼ਾਹਰ ਕਰ ਰਹੇ ਨੇ, ਉਹੀ ਚਿੰਤਾ ਜਿਹੜੀ ਹੈ ਕਈ ਜਿਹੜੀਆਂ ਹੋਰ ਧਿਰਾਂ ਹੈਗੀਆਂ ਉਹ ਜ਼ਾਹਰ ਕਰ ਰਹੀਆਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਾਇਰਾ ਵੀ ਛੋਟਾ ਹੋਇਆ ਤੇ ਕਮਜ਼ੋਰ ਵੀ ਹੋਈ ਹੈ। ਔਰ ਤੁਸੀਂ ਇਹ ਦੇਖੋ, ਮੈਂ ਗੱਲ ਕਰਦੇ ਚਲੋ ਕਿਸੇ ਦੇ ਬਾਰੇ ਕੀ ਬੋਲਣਾ, ਕਿ ਪੰਜਾਬ ਦੇ ਵਿੱਚ ਮਿਸ਼ਨਰੀਆਂ ਜਿਹੜੀਆਂ ਦੂਜੇ ਧਰਮਾਂ ਦੀਆਂ ਉਹ ਕਿੰਨੀਆਂ ਤੇਜ਼ ਹੋਈਆਂ।
ਹੂੰ
ਇਦਾਂ ਦੀਆਂ ਵੀਡੀਓਜ਼ ਔਰ ਇਦਾਂ ਦੇ ਮੈਂ ਕੱਲ ਪ੍ਰੋਗਰਾਮ ਦੇਖ ਰਿਹਾ ਸੀ ਕਿ ਸੜਕਾਂ ਦੇ ਉੱਤੇ ਆਪਣੇ ਜਿਹੜੇ ਕਈ ਸਿੱਖ ਲੋਕ ਨੇ, ਉਹ ਹਾਲੇਲੂਇਆ ਕਰਦੇ ਜਾ ਰਹੇ ਸੀ।
ਹੂੰ ਹੂੰ।
ਗੁਰੂ ਸਾਹਿਬਾਨ ਨੇ, ਇਹ ਧਰਤੀ ਗੁਰੂ ਸਾਹਿਬਾਨ ਦੀ ਆ, ਇਹ ਧਰਤੀ ਗੁਰੂਆਂ ਦੀ ਆ। ਆਪਾਂ ਕਰ ਸਕਦੇ ਹਾਂ, ਕਿਸੇ ਦਾ ਨਾਮ ਲੈ ਸਕਦੇ ਹਾਂ, ਲੇਕਿਨ ਜਿਹੜੀ ਸਿਰ ਤੇ ਤੁਹਾਡੀ ਦਸਤਾਰ ਹੈ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦੇਣ ਹੈ।
ਹੂੰ। ਹੂੰ ਹੂੰ
ਉਹ ਗੁਰੂ ਗ੍ਰੰਥ ਸਾਹਿਬ ਦੇ, ਉਹਨਾਂ ਨੇ ਕਿਹਾ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਸਾਹਿਬ ਦੇ ਉੱਤੇ ਚੱਲ ਕੇ, ਉਹਦੇ ਰਸਤਿਆਂ ਤੇ ਚੱਲ ਕੇ ਆਪਣਾ ਜੀਵਨ ਅੱਗੇ ਲੈ ਕੇ ਜਾਓ।
ਜੀ ਹੂੰ ਹੂੰ
ਲੇਕਿਨ ਕਿੱਧਰਲੇ ਪਾਸੇ ਜਾ ਰਹੇ ਆ ਤੁਸੀਂ? ਬਾਰਡਰ ਦੀ ਬੈਲਟ ਵੱਲ ਜਾ ਕੇ ਦੇਖੋ, ਦੇਖੋ ਜਾ ਕੇ ਹਾਲਾਤ ਕੀ ਹੋਏ ਪਏ ਆ, ਕਿੰਨੀ ਕਨਵਰਜ਼ਨ ਹੋ ਚੁੱਕੀ, ਤੇ ਕਮਜ਼ੋਰ ਕੌਣ ਹੋਇਆ, ਰੋਕ ਕੌਣ ਨਹੀਂ ਸਕਿਆ?
ਹੂੰ
ਇਹ ਉਹ ਕੌਮ ਹੈ ਜਿਹਨੇ ਸਾਰਾਗੜ੍ਹੀ ਦੀ ਲੜਾਈ ਲੜੀ ਹੈ, ਇਹ ਉਹ ਕੌਮ ਹੈ ਜਿਹਨੇ ਮੁਗਲਾਂ ਦੇ ਛੱਕੇ ਛੜਾਏ ਹੈ, ਇਹ ਉਹ ਕੌਮ ਹੈ ਜਿਹਨੇ ਅੰਗਰੇਜ਼ਾਂ ਨੂੰ ਦੇਸ਼ ਚੋਂ ਦੌੜਾਇਆ, ਇਹ ਉਹ ਕੌਮ ਹੈ ਜਿਹਨੇ ਇੰਗਲੈਂਡ ਜਾ ਕੇ ਅਸੈਂਬਲੀ 'ਚ ਬੰਬ ਮਾਰਿਆ, ਇਹ ਉਹ ਕੌਮ ਹੈ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਲਾਲ ਕਿਲੇ ਤੇ ਕਈ ਵਾਰ ਕਬਜ਼ਾ ਕੀਤਾ, ਇਹ ਉਹ ਕੌਮ ਹੈ ਜਿਨ੍ਹਾਂ ਨੇ ਅਹਿਮਦ ਸ਼ਾਹ ਅਬਦਾਲੀ ਦੀ ਜਿਹੜਾ ਉਹਨੂੰ ਵੀ ਸਬਕ ਸਿਖਾਤਾ। ਤੇ ਆਪਾਂ ਕਿੱਥੇ ਖੜੇ ਹਾਂ ਅੱਜ, ਕਿੱਥੇ ਖੜੇ ਹਾਂ? ਮੈਂ ਤਾਂ ਪੰਜਾਬ ਦੀ ਗੱਲ ਕੀਤੀ ਹੈ ਹਜੇ, ਤੇ ਜੇ ਕਿਤੇ ਲੰਬੇ 'ਚ ਮੈਂ ਹੋਰ ਗੱਲ ਕਰਾਂ ਤੇ ਤੁਸੀਂ ਕਦੀ ਵਾਰ ਬਾਰਡਰ ਬੈਲਟ ਦੇ ਵਿੱਚ ਪਿੰਡਾਂ ਦੇ ਵਿੱਚ ਦੌਰਾ ਕਰਕੇ ਆਓ, ਤੁਹਾਨੂੰ ਅਹਿਸਾਸ ਹੋਏਗਾ ਕਿ ਅਸੀਂ ਕਿੱਥੇ ਆ ਗਏ ਹਾਂ।
ਹੂੰ। ਬਿਲਕੁਲ ਇਹ ਸਥਿਤੀ, ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।